ਕਾਂਗਰਸ ਪ੍ਰਧਾਨ Rahul Gandhi ਪੰਜਾਬ ਕਾਂਗਰਸ ਭਵਨ ਪਹੁੰਚ ਚੁੱਕੇ ਨੇ। ਇੱਥੇ ਕਾਂਗਰਸ ਦੀ ਸਾਰੀ ਸੀਨੀਅਰ ਲੀਡਰਸ਼ਿਪ ਮੌਜੂਦ ਆ। ਪ੍ਰਤਾਪ ਸਿੰਘ ਬਾਜਵਾ ਪਾਰਟੀ ਪ੍ਰਧਾਨ, ਕੈਪਟਨ ਅਮਰਿੰਦਰ ਸਿੰਘ, ਬੀਬੀ ਰਜਿੰਦਰ ਕੌਰ ਭੱਠਲ, ਪਰਨੀਤ ਕੌਰ, ਇਸ ਤੋਂ ਇਲਾਵਾ ਸਾਰੇ ਹੀ ਸੀਨੀਅਰ ਲੀਡਰ ਉਹਨਾਂ ਦੇ ਸਵਾਗਤ ਲਈ ਆਏ। ਪਹਿਲੀ ਮੀਟਿੰਗ ਜੋ ਕਰ ਰਹੇ ਨੇ ਉਹ ਬਲਾਕ ਲੈਵਲ ਦੇ ਜੋ ਲੀਡਰ ਨੇ ਕਾਂਗਰਸ ਦੇ, ਉਹਨਾਂ ਨਾਲ ਕਰ ਰਹੇ ਨੇ। ਇਸ ਤੋਂ ਬਾਅਦ ਸਟੇਟ ਲੈਵਲ ਦੇ ਲੀਡਰਾਂ ਨਾਲ ਮੀਟਿੰਗ ਹੋਏਗੀ। ਉਸ ਤੋਂ ਇਲਾਵਾ AICC ਦੇ ਜੋ ਮੈਂਬਰ ਨੇ ਉਹਨਾਂ ਨਾਲ ਮੁਲਾਕਾਤ ਹੋਏਗੀ। ਰਣਨੀਤੀ ਤਿਆਰ ਕੀਤੀ ਜਾਏਗੀ ਆਉਂਦੀਆਂ ਜਿਹੜੀਆਂ 2017 ਦੀਆਂ ਵਿਧਾਨ ਸਭਾ ਚੋਣਾਂ ਨੇ ਉਹਨਾਂ ਦੇ ਲਈ ਕਿਸ ਤਰ੍ਹਾਂ ਦਾ ਗਰਾਊਂਡ ਕਾਂਗਰਸ ਲਈ ਤਿਆਰ ਕੀਤਾ ਜਾਵੇ ਔਰ ਖਾਸ ਤੌਰ ਦੇ ਉੱਤੇ ਜੋ ਪਾਰਟੀ ਦੀ ਅੰਦਰੂਨੀ ਗੁੱਟਬਾਜ਼ੀ ਹੈ ਉਹਨੂੰ ਕਿਵੇਂ ਖਤਮ ਕੀਤਾ ਜਾਵੇ। 2014 ਦੀਆਂ ਲੋਕ ਸਭਾ ਚੋਣਾਂ 'ਚ ਨੁਕਸਾਨ ਹੋਇਆ, ਹੁਣ ਵੀ ਪ੍ਰਤਾਪ ਸਿੰਘ ਬਾਜਵਾ ਤੇ ਕੈਪਟਨ ਅਮਰਿੰਦਰ ਧੜਾ ਇੱਕ ਦੂਜੇ ਦੇ ਕੱਟੜ ਵਿਰੋਧੀ ਨੇ, ਹਮੇਸ਼ਾ ਇੱਕ ਦੂਜੇ ਨੂੰ ਹੇਠਾਂ ਲਾਉਣ ਦੇ ਲਈ ਕੋਸ਼ਿਸ਼ ਕਰਦੇ ਰਹਿੰਦੇ ਨੇ, ਇੱਕ ਦੂਜੇ ਦੇ ਖਿਲਾਫ ਪੋਲਿਟਿਕਸ ਕਰਦੇ ਨੇ। ਹੁਣ ਇੱਥੇ ਅੱਜ ਦੀ ਮੀਟਿੰਗ ਦੇ ਅੰਦਰ ਇਹ ਚਰਚਾ ਹੋਏਗੀ ਕਿ ਕਿਵੇਂ ਇਸ ਗੁੱਟਬਾਜ਼ੀ ਨੂੰ ਖਤਮ ਕਰਕੇ ਕਾਂਗਰਸ ਅੱਗੇ ਵਧੇ। ਔਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਸ ਤਰ੍ਹਾਂ ਦੇ ਨਤੀਜੇ ਪਿਛਲੇ ਦੌਰ 'ਚ ਆਏ, ਜਿਸ ਤਰ੍ਹਾਂ ਦੇ ਐਗਜ਼ਿਟ ਪੋਲ ਆ ਰਹੇ ਨੇ ਹਰਿਆਣਾ ਤੇ ਮਹਾਰਾਸ਼ਟਰ ਦੇ, ਉਸ ਤੋਂ ਬਾਅਦ ਕਾਂਗਰਸ ਆਪਣੀ ਰਣਨੀਤੀ ਤੇ ਮੰਥਨ ਕਰ ਰਹੀ ਹੈ, ਕਾਂਗਰਸ ਆਪਣੀ ਰਾਜਨੀਤੀ ਬਦਲ ਰਹੀ ਹੈ। ਕਿਵੇਂ ਉਸ ਬਦਲੀ ਹੋਈ ਰਾਜਨੀਤੀ ਦੇ ਨਾਲ ਕਾਂਗਰਸ ਨੇ ਅੱਗੇ ਵਧਣਾਗਾ, ਇਸ ਦੇ ਉੱਤੇ ਚਰਚਾ ਹੋਏਗੀ। ਔਰ ਇੱਕ ਪ੍ਰੋਗਰਾਮ ਦਾ ਐਲਾਨ ਵੀ ਅੱਜ ਇੱਥੋਂ ਹੋ ਸਕਦਾਗਾ ਜਿਸ ਦੇ ਜ਼ਰੀਏ ਆਉਣ ਵਾਲੇ ਦਿਨਾਂ ਦੇ ਅੰਦਰ ਕਾਂਗਰਸ ਪੰਜਾਬ ਦੀਆਂ ਸੜਕਾਂ ਤੇ ਨਿਕਲੇ ਔਰ ਉਹ ਸੜਕਾਂ ਤੋਂ ਸੜਕ ਦੀ ਰਾਜਨੀਤੀ ਕਰਦੀ ਹੋਈ ਵਿਧਾਨ ਸਭਾ ਤੱਕ ਪਹੁੰਚੇ। ਕਿਵੇਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨੀਆਂ ਨੇ, ਇਹ ਰਣਨੀਤੀ ਅੱਜ Rahul Gandhi ਕਾਂਗਰਸ ਭਵਨ 'ਚ ਤੈਅ ਕਰਨਗੇ। ਯਾਦਵਿੰਦਰ ਸਿੰਘ, ABP Sanjha, Chandigarh.